ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਆਪਾਂ ਰੋਜ਼ਾਨਾ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਉੱਤੇ ਗੱਲਬਾਤ ਕਰਦੇ ਹਾਂ। ਸੋ ਅੱਜ ਗੱਲ ਕਰਾਂਗੇ ਸਾਡਾ ਦੇਸ਼ ਭਾਰਤ ਮਹਾਨ। ਭਾਰਤ ਉਹ ਦੇਸ਼ ਜੋ ਦੁਨੀਆ ਦੇ ਅਰਥ ਵਿਵਸਥਾ ਤੋਂ ਅੱਗੇ ਨਿਕਲਣ ਦੇ ਲਗਭਗ ਨੇੜੇ ਹੈ। ਉਹ ਭਾਰਤ ਦੇਸ਼ ਜਿਹੜਾ ਵਿਸ਼ਵ ਗੁਰੂ ਬਣਨਾ ਚਾਹੁੰਦਾ ਹੈ, ਉਹ ਭਾਰਤ ਦੇਸ਼ ਜੋ ਦੁਨੀਆ ਦੀ ਸੁਪਰ ਪਾਵਰ ਬਣਨਾ ਚਾਹੁੰਦਾ ਹੈ ਤੇ ਜਿਹਦਾ ਜੀਡੀਪੀ ਰੇਟ ਸਭ ਤੋਂ ਅੱਗੇ ਮੰਨਿਆ ਜਾ ਰਿਹਾ। ਪਰ ਫਿਰ ਵੀ ਇੱਕ ਵੱਡਾ ਸਵਾਲ ਕਿ ਕੀ ਭਾਰਤ ਦੇਸ਼ ਦੇ ਰਾਜਨੀਤਿਕ ਲੋਕ ਇੱਥੋਂ ਦੇ ਲੋਕਾਂ ਨੂੰ ਮੁਫਤ ਦੀਆਂ ਰਿਉੜੀਆਂ ਵੰਡਦੇ ਰਹਿਣਗੇ? ਕਿ ਸਾਡੇ ਦੇਸ਼ ਵਿੱਚ ਜਦੋਂ ਵੀ ਕਿਤੇ ਕਿਸੇ ਰਾਜ ਦੀਆਂ ਚੋਣਾਂ ਹੋਣਗੀਆਂ, ਕੀ ਉੱਥੇ ਅਸੀਂ ਲੋਕਾਂ ਨੂੰ ਮੁਫਤ ਰਾਸ਼ਨ, ਮੁਫਤ ਬੱਸ ਸੁਵਿਧਾ, ਮੁਫਤ ਬਿਜਲੀ ਪਾਣੀ, ਹਰ ਮਹਿਲਾ ਨੂੰ ਆਰਥਿਕ ਮਦਦ, ਹਰ ਬੇਰੁਜ਼ਗਾਰ ਨੂੰ ਆਰਥਿਕ ਮਦਦ, ਅਜਿਹੀਆਂ ਰਿਉੜੀਆਂ ਕਦੋਂ ਤੱਕ ਵੰਡਦੇ ਰਹਿਣਗੇ? ਜਾਂ ਫਿਰ ਸਾਡੇ ਭਾਰਤ ਦੇ ਲੋਕ ਇਹਨਾਂ ਰਾਜਨੀਤਿਕ ਲੋਕਾਂ ਤੋਂ ਅਜਿਹੀਆਂ ਮੁਫਤ ਦੀਆਂ ਸਹੂਲਤਾਂ ਲੈ ਕੇ ਕਦੋਂ ਤੱਕ ਵੋਟ ਦਿੰਦੇ ਰਹਿਣਗੇ? ਦਰਸ਼ਕੋ, ਜੇ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ, ਸਾਡੇ ਦੇਸ਼ ਦੀ ਰਾਜਧਾਨੀ ਦਿੱਲੀ, ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ। ਪੰਜ ਫਰਵਰੀ ਨੂੰ ਚੋਣਾਂ ਹੋਣੀਆਂ ਤੇ ਅੱਠ ਫਰਵਰੀ ਨੂੰ ਨਤੀਜੇ ਆਉਣਗੇ। ਲੋਕ ਫਤਵਾ ਕਿਹਨੂੰ ਦੇਣਗੇ ਇਹ ਸਮਾਂ ਦੱਸੇਗਾ, ਪਰ ਅੱਜ ਇਹ ਰਾਜਨੀਤਿਕ ਲੋਕ ਵੱਖ-ਵੱਖ ਪਾਰਟੀਆਂ ਦੇ ਲੋਕਾਂ 'ਚ ਜਾ ਰਹੇ ਨੇ, ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾ ਰਹੇ ਹੈ ਕਿ ਅਸੀਂ ਤੁਹਾਨੂੰ ਮੁਫਤ ਦੀਆਂ ਚੀਜ਼ਾਂ ਦਿੰਦੇ ਰਹਾਂਗੇ, ਔਰ ਇਹ ਵੀ ਵਿਸ਼ਵਾਸ ਦਿਵਾ ਰਹੇ ਹੈ ਕਿ ਜੋ ਕੁਝ ਮੁਫਤ ਤੁਹਾਨੂੰ ਅਸੀਂ ਦੇਣਾ ਉਹ ਕਦੇ ਬੰਦ ਨਹੀਂ ਹੋਏਗਾ। ਸੋ ਸਵਾਲ ਕਿ ਕੋਈ ਵੀ ਰਾਜਨੀਤਿਕ ਲੋਕ ਤੁਹਾਨੂੰ ਇਹ ਵਿਸ਼ਵਾਸ ਨਹੀਂ ਦਿਵਾਉਂਦਾ ਕਿ ਤੁਹਾਡੀ ਸੁਰੱਖਿਆ ਦੇਣਾ ਸਾਡੀ ਜ਼ਿੰਮੇਵਾਰੀ ਹੈ, ਤੁਹਾਡੀ ਸੁਰੱਖਿਆ ਮਿਲਦੀ ਰਹੇਗੀ, ਤੁਹਾਨੂੰ ਨੌਕਰੀਆਂ ਮਿਲਦੀਆਂ ਰਹਿਣਗੀਆਂ। ਇਹ ਵਿਸ਼ਵਾਸ ਨਹੀਂ ਕੋਈ, ਔਰ ਅਸੀਂ ਚਾਹੁੰਦੇ ਵੀ ਨਹੀਂ ਸ਼ਾਇਦ ਕਿ ਅਸੀਂ ਅਜਿਹਾ ਵਿਸ਼ਵਾਸ ਇਹਨਾਂ ਲੋਕਾਂ ਤੋਂ ਉਮੀਦ ਰੱਖੀਏ। ਸੋ ਦਰਸ਼ਕੋ, ਸ਼ੁਰੂਆਤ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਸੱਤਾ ਧਿਰ ਆਮ ਆਦਮੀ ਪਾਰਟੀ ਔਰ ਦਾਅਵਾ ਕਰ ਰਹੀ ਹੈ ਕਿ ਚੌਥੀ ਵਾਰ ਫਿਰ ਆਮ ਆਦਮੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ, ਔਰ ਸ਼ੁਰੂਆਤ ਵੀ ਉੱਥੋਂ ਹੀ ਕਰਾਂਗੇ। ਸੋ ਆਮ ਆਦਮੀ ਪਾਰਟੀ ਨੇ ਮਹਿਲਾਵਾਂ ਨੂੰ ਵਿਸ਼ਵਾਸ ਦਿਵਾਇਆ, ਐਲਾਨ ਕੀਤਾ ਕਿ ਹਰ ਇੱਕ ਮਹਿਲਾ ਨੂੰ ਇੱਕੀ ਸੌ ਰੁਪਏ ਮਿਲਦੇ ਰਹਿਣਗੇ, ਉਹਨਾਂ ਨੂੰ ਇੱਕੀ ਸੌ ਰੁਪਏ ਹਰ ਮਹੀਨੇ ਆਰਥਿਕ ਮਦਦ ਦਿੱਤੀ ਜਾਵੇਗੀ। ਸੋ ਇਸ ਦੇ ਨਾਲ ਉਹਨਾਂ ਇਹ ਵੀ ਕਿਹਾ ਕਿ ਮੁਫਤ ਬਿਜਲੀ, ਮੁਫਤ ਪਾਣੀ, ਮੁਫਤ ਬੱਸ ਸਹੂਲਤ ਤੇ ਤੀਰਥ ਯਾਤਰਾ ਦੀ ਜਿਹੜੀ ਮੁਫਤ ਸਹੂਲਤ ਸ਼ੁਰੂ ਕੀਤੀ ਸੀ ਉਹ ਵੀ ਚੱਲਦੀ ਰਹੇਗੀ। ਸਮੇਂ-ਸਮੇਂ ਤੇ ਬਜ਼ੁਰਗਾਂ ਨੂੰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ। ਇਹ ਆਮ ਆਦਮੀ ਪਾਰਟੀ ਦਾ ਵਾਅਦਾ ਤੇ ਦਾਅਵਾ ਹੈ। ਦਰਸ਼ਕੋ, ਹੁਣ ਗੱਲ ਕਰਾਂਗੇ ਕਾਂਗਰਸ ਪਾਰਟੀ। ਬੇਸ਼ੱਕ ਕਾਂਗਰਸ ਪਾਰਟੀ ਦਾ ਵੋਟ ਬੈਂਕ ਚਾਲੀ ਪੰਜਾਹ ਪਰਸੈਂਟ ਤੋਂ ਅੱਜ ਸਾਢੇ ਚਾਰ ਪਰਸੈਂਟ ਤੇ ਆ ਗਿਆ, ਪਰ ਕਾਂਗਰਸ ਪਾਰਟੀ ਦਾਅਵਾ ਕਰ ਰਹੀ ਹੈ ਕਿ ਇਸ ਵਾਰ ਰਾਜਧਾਨੀ ਕਾਂਗਰਸ ਦੇ ਹੱਥ ਹੋਏਗੀ, ਦਿੱਲੀ ਦੇ ਵਿੱਚ ਸਰਕਾਰ ਕਾਂਗਰਸ ਪਾਰਟੀ ਦੀ ਹੋਏਗੀ। ਹੁਣ ਉਹਨਾਂ ਨੇ ਵੀ ਦਾਅਵਾ ਕੀਤਾ ਔਰ ਵਾਅਦਾ ਕੀਤਾ ਲੋਕਾਂ ਦੇ ਨਾਲ, ਇੱਕ ਪਿਆਰੀ ਬਹਿਨਾ ਦੀਦੀ ਯੋਜਨਾ ਸ਼ੁਰੂ ਕੀਤੀ ਹੈ। ਆਮ ਆਦਮੀ ਪਾਰਟੀ ਨੇ ਇੱਕੀ ਸੌ ਰੁਪਏ ਤੇ ਕਾਂਗਰਸ ਪਾਰਟੀ ਨੇ ਪੱਚੀ ਸੌ ਰੁਪਏ ਦੇਣ ਦਾ ਵਾਅਦਾ ਕੀਤਾ ਔਰ ਨਾਲ ਇਹ ਵੀ ਕਿਹਾ ਕਿ ਹਰ ਇੱਕ ਬੇਰੁਜ਼ਗਾਰ ਨੌਜਵਾਨ ਨੂੰ ਇੱਕ ਸਾਲ ਦੀ ਇੰਟਰਨਸ਼ਿਪ ਤੇ ਪਚਾਸੀ ਸੌ ਰੁਪਏ ਹਰ ਮਹੀਨੇ ਵਿੱਤੀ ਮਦਦ ਦਿੱਤੀ ਜਾਵੇਗੀ। ਔਰ ਇੱਕ ਅੰਕੜਿਆਂ ਮੁਤਾਬਕ ਦਿੱਲੀ ਦੇ ਵਿੱਚ ਇਸ ਸਮੇਂ ਪੰਦਰਾਂ ਤੋਂ ਉਨੱਤੀ ਸਾਲ ਦੇ ਬੇਰੁਜ਼ਗਾਰ ਨੌਜਵਾਨਾਂ ਦੀ ਗੱਲ ਕਰੀਏ ਤਾਂ ਲਗਭਗ ਅੜਤਾਲੀ ਲੱਖ ਦੇ ਕਰੀਬ ਉਹਨਾਂ ਦੀ ਗਿਣਤੀ ਬਣਦੀ ਹੈ। ਔਰ ਜਿਹੜੀ ਬੇਰੁਜ਼ਗਾਰੀ ਦੀ ਦਰ ਆ, ਉਹ ਵੀ ਦੱਸਿਆ ਜਾ ਰਿਹਾ ਕਿ ਉਹ ਸਿਰਫ ਦੋ ਪਰਸੈਂਟ, ਸਭ ਤੋਂ ਘੱਟ ਦਿੱਲੀ ਰਾਜਧਾਨੀ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਮਹਿਜ ਦੋ ਪਰਸੈਂਟ ਹੈ, ਪਰ ਫਿਰ ਵੀ ਦਾਅਵੇ ਤੇ ਵਾਅਦੇ ਬਹੁਤ ਵੱਡੇ। ਔਰ ਇਸ ਦੇ ਨਾਲ ਇੱਕ ਹੋਰ ਜਿਹੜਾ ਕਾਂਗਰਸ ਪਾਰਟੀ ਨੇ ਇਹ ਵੀ ਕਿਹਾ ਕਿ ਤੁਹਾਨੂੰ ਮੁਫਤ ਬਿਜਲੀ, ਮੁਫਤ ਪਾਣੀ ਤੇ ਪੱਚੀ ਲੱਖ ਰੁਪਏ ਦਾ ਹੈਲਥ ਬੀਮਾ ਕੈਸ਼ਲੈਸ ਉਹ ਮਿਲੇਗਾ। ਇਹ ਕਾਂਗਰਸ ਪਾਰਟੀ ਦਾ ਵਾਅਦਾ ਤੇ ਦਾਅਵਾ। ਸੋ ਇਹਦੇ ਨਾਲ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਔਰ ਕਹਿੰਦੀ ਕਿ ਜੇਕਰ ਸੱਤਾ 'ਚ ਆਏ ਤਾਂ ਆਮ ਆਦਮੀ ਪਾਰਟੀ ਵੱਲੋਂ ਦਿੱਤੀਆਂ ਜਾ ਰਹੀਆਂ ਮੁਫਤ ਸਹੂਲਤਾਂ ਬੰਦ ਨਹੀਂ ਹੋਣਗੀਆਂ, ਚੱਲਦੀਆਂ ਰਹਿਣਗੀਆਂ, ਪਰ ਉਹਨਾਂ ਨੇ ਅਜੇ ਆਪਣਾ ਚੋਣ ਮੈਨੀਫੈਸਟੋ ਰਿਲੀਜ਼ ਨਹੀਂ ਕੀਤਾ। ਕਾਂਗਰਸ ਤੇ ਆਪ ਲਗਾਤਾਰ ਗਰੰਟੀਆਂ ਦੇ ਰਹੀ ਹੈ ਤੇ ਚੋਣ ਮੈਨੀਫੈਸਟੋ ਜਾਰੀ ਕਰ ਰਹੀ ਹੈ। ਦਰਸ਼ਕੋ, ਹੁਣ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਗੱਲ ਕਰੀਏ, ਅਗਰ ਇੱਕ ਪਰਿਵਾਰ ਦੇ ਵਿੱਚ ਇੱਕ ਮੁਖੀ ਪਰਿਵਾਰ ਦਾ, ਇੱਕ ਉਹਦੀ ਪਤਨੀ, ਇੱਕ ਲੜਕੀ ਤੇ ਇੱਕ ਲੜਕਾ। ਅਗਰ ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਨੇ ਤਾਂ ਤੁਸੀਂ ਹੁਣ ਇਹ ਲਹਾਓ ਕਿ ਕਾਂਗਰਸ ਦੀ ਸਰਕਾਰ ਅਗਰ ਆ ਜਾਂਦੀ ਹੈ ਤਾਂ ਉਹਨੂੰ ਮਿਲੇਗਾ ਕੀ? ਨੰਬਰ ਇੱਕ, ਘਰ ਦੇ ਵਿੱਚ ਦੋ ਮਹਿਲਾਵਾਂ, ਪੱਚੀ ਪੱਚੀ ਸੌ, ਪੰਜ ਹਜ਼ਾਰ ਰੁਪਏ ਕੈਸ਼। ਅਗਰ ਲੜਕਾ ਬੇਰੁਜ਼ਗਾਰ ਹੈ ਤਾਂ ਪਚਾਸੀ ਸੌ ਉਹ ਮਿਲ ਗਿਆ, ਕਿੰਨਾ ਹੋ ਗਿਆ? ਸਾਢੇ ਅੱਠ ਹਜ਼ਾਰ ਰੁਪਏ। ਅਗਰ ਲੜਕੀ ਬੇਰੁਜ਼ਗਾਰ ਹੈ ਤਾਂ ਪਚਾਸੀ ਸੌ ਨਾਲ ਹੋਰ ਜੋੜੋ, ਕਿੰਨਾ ਹੋ ਗਿਆ? ਤੇਰਾਂ ਪਹਿਲ, ਸਾਢੇ ਤੇਰਾਂ ਪਹਿਲਾਂ ਤੇ ਪਚਾਸੀ ਸੌ ਇਹ, ਚੌਦਾਂ ਤੇ ਅੱਠ, ਚੌਦਾਂ ਤੇ ਅੱਠ ਬਾਈ। ਦਰਸ਼ਕੋ, ਇੱਕ ਘਰ ਦੇ ਵਿੱਚ ਲਗਭਗ ਵੀਹ ਹਜ਼ਾਰ ਪਲੱਸ ਨਗਦ ਮਿਲਣ ਦੀ ਸੰਭਾਵਨਾ ਜੇ ਕਾਂਗਰਸ ਪਾਰਟੀ ਆਉਂਦੀ। ਔਰ ਦੂਜੀ ਗੱਲ, ਉਸ ਪਰਿਵਾਰ ਨੂੰ ਬਿਜਲੀ ਮੁਫਤ, ਪਾਣੀ ਮੁਫਤ, ਕੈਸ਼ਲੈਸ ਬੀਮਾ ਪੱਚੀ ਲੱਖ ਦਾ ਉਹ ਵੀ ਫ੍ਰੀ, ਤੇ ਨਾਲ ਬੱਸ ਸਹੂਲਤ ਵੀ ਫ੍ਰੀ। ਸੋ ਇਹ ਕਾਂਗਰਸ ਪਾਰਟੀ ਦਾ ਵਾਅਦਾ ਤੇ ਦਾਅਵਾ ਵੀ ਅਸੀਂ ਕਰਾਂਗੇ। ਔਰ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ 'ਚ ਅਗਰ ਇੱਕ ਪਰਿਵਾਰ ਜਿੰਨਾ ਆਪਾਂ ਪਹਿਲਾਂ ਚਾਰ ਮੈਂਬਰਾਂ ਦਾ ਲਗਾਇਆ, ਤਾਂ ਉਸ ਪਰਿਵਾਰ ਨੂੰ ਦੋ ਮਹਿਲਾਵਾਂ ਇੱਕੀ ਸੌ ਤੇ ਇੱਕੀ ਸੌ ਬਿਆਲੀ ਸੌ ਰੁਪਏ ਪਲੱਸ ਪਾਣੀ, ਬਿਜਲੀ, ਬੱਸ ਸਹੂਲਤ, ਕੈਸ਼ਲੈਸ ਜਿਹੜਾ ਇਲਾਜ ਉਹ ਫ੍ਰੀ। ਸੋ ਦਰਸ਼ਕੋ, ਹੁਣ ਗੱਲ ਕੁੱਲ ਮਿਲਾ ਕੇ ਇੱਥੇ ਆ ਗਈ ਕਿ ਅਸੀਂ ਇੱਕ ਪਰਿਵਾਰ ਦੇ ਨਾਲ ਦਾਅਵਾ ਕਰ ਲਿਆ, ਵਾਅਦਾ ਕਰ ਲਿਆ ਕਿ ਅਸੀਂ ਤੁਹਾਨੂੰ ਇੰਨੇ ਪੈਸੇ ਦੇਣੇ ਆ। ਸੋ ਕੀ ਇਹ ਮੰਨਿਆ ਜਾਵੇ ਕਿ ਅਸੀਂ ਕਾਨੂੰਨਨ ਤੌਰ ਤੇ ਇੱਕ ਕਾਨੂੰਨ ਦੇ ਰਾਹੀਂ ਲੋਕਾਂ ਦੀਆਂ ਵੋਟਾਂ ਖਰੀਦ ਰਹੇ ਹਾਂ? ਹਰ ਇੱਕ ਵੋਟ ਉਹਦਾ ਇੱਕ ਮੁੱਲ ਰੱਖਦਾ, ਇੱਕ ਮਹਿਲਾ ਦੀ ਵੋਟ ਦਾ ਮੁੱਲ ਰੱਖਦਾ ਆਮ ਆਦਮੀ ਪਾਰਟੀ ਨੇ ਇੱਕੀ ਸੌ ਤੇ ਕਾਂਗਰਸ ਪਾਰਟੀ ਨੇ ਪੱਚੀ ਸੌ ਰੁਪਏ। ਬੀਜੇਪੀ ਅਜੇ ਪਿੱਛੇ ਹੈ, ਦੇਖੋ ਮੈਨੀਫੈਸਟੋ ਕਦੋਂ ਆਉਂਦਾ, ਕਦੋਂ ਉਹ ਵਾਅਦਾ ਤੇ ਦਾਅਵਾ ਕਰਦੀ ਹੈ। ਸੋ ਇੱਕ ਦਾਅਵਾ ਤੇ ਵਾਅਦਾ ਤਾਂ ਕੀਤਾ ਉਹਨਾਂ ਨੇ ਕਿ ਜੇਕਰ ਬੀਜੇਪੀ ਦੀ ਸਰਕਾਰ ਆਈ ਤਾਂ ਅਸੀਂ ਜਿਹੜੇ ਮੁਫਤ ਰਿਉੜੀਆਂ ਉਹ ਚੱਲਦੀਆਂ ਰਹਿਣਗੀਆਂ, ਵੰਡਦੇ ਰਹਾਂਗੇ ਆਮ ਆਦਮੀ ਪਾਰਟੀ ਵਾਲੀਆਂ। ਪਰ ਇਹਦੇ ਨਾਲ ਇੱਕ ਹੋਰ ਜਿਹੜੀ ਆਪਾਂ ਗੱਲ ਕਰ ਰਹੇ ਸੀ ਕਿ ਇੱਕ ਮਹਿਲਾ ਲਈ ਪੱਚੀ ਸੌ ਤੇ ਇੱਕੀ ਸੌ ਕਾਨੂੰਨ ਰੂਪ ਦੇ ਵਿੱਚ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੇ ਇੱਕ ਬੇਰੁਜ਼ਗਾਰ ਦੇ ਵੋਟ ਦਾ ਮੁੱਲ ਕਿੰਨਾ ਪਾਇਆ? ਪਚਾਸੀ ਸੌ ਰੁਪਇਆ। ਇਹ ਕਾਨੂੰਨਨ ਤੌਰ ਤੇ ਕਾਨੂੰਨੀ ਤਰੀਕੇ ਨਾਲ ਇਹਨੂੰ ਕੋਈ ਚੈਲੰਜ ਨਹੀਂ, ਚੋਣ ਕਮਿਸ਼ਨ ਚੈਲੰਜ ਨਹੀਂ ਕਰ ਸਕਦਾ।
ਇਹਦੇ ਨਾਲ ਇੱਕ ਪਰਿਵਾਰ, ਪੂਰੇ ਪਰਿਵਾਰ ਦਾ ਮੁੱਲ ਅਸੀਂ ਪਾਇਆ ਮੁਫਤ ਰਾਸ਼ਨ, ਮੁਫਤ ਬਿਜਲੀ, ਮੁਫਤ ਪਾਣੀ ਤੇ ਇੱਕ ਬਜ਼ੁਰਗ ਮਹਿਲਾ ਨੂੰ ਇੱਕੀ ਸੌ ਰੁਪਏ ਦੇ ਨਾਲ ਉਹਦਾ ਕਿਰਾਇਆ ਫ੍ਰੀ। ਦਰਸ਼ਕੋ, ਇਹ ਕਾਨੂੰਨੀ ਤਰੀਕੇ ਦੇ ਨਾਲ ਵੋਟਾਂ ਖਰੀਦਣ ਦਾ ਕੰਮ ਕਦੋਂ ਤੱਕ ਚੱਲਦਾ ਰਹੇਗਾ? ਔਰ ਅਸੀਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਇਹ ਕਦੋਂ ਕਹਾਂਗੇ ਕਿ ਸਾਨੂੰ ਇਹ ਮੁਫਤ ਨਹੀਂ ਚਾਹੀਦਾ, ਸਾਡੇ ਪਰਿਵਾਰ ਦੀ ਸੁਰੱਖਿਆ ਤੇ ਨੌਕਰੀ ਉਹ ਚਾਹੀਦੀ ਹੈ। ਸੋ ਗੱਲ ਦਰਸ਼ਕੋ ਇਹ ਹੈ ਕਿ ਅਸੀਂ, ਜਿਵੇਂ ਮੈਂ ਪਹਿਲਾਂ ਇਹੀ ਗੱਲ ਕੀਤੀ ਹੈ ਸ਼ੁਰੂਆਤ ਦੇ ਵਿੱਚ, ਕਿ ਭਾਰਤ ਮਹਾਨ ਦੁਨੀਆ ਦੀ ਅਰਥ ਵਿਵਸਥਾ 'ਚ ਸਭ ਤੋਂ ਅੱਗੇ ਨਿਕਲਣਾ ਚਾਹੁੰਦਾ ਹੈ, ਵਿਸ਼ਵ ਗੁਰੂ ਬਣਨਾ ਚਾਹੁੰਦਾ ਹੈ, ਦੇਸ਼ ਦੁਨੀਆ ਦੀ ਸੁਪਰ ਪਾਵਰ ਬਣਨਾ ਚਾਹੁੰਦਾ ਹੈ ਤੇ ਜਿਹਦਾ ਜੀਡੀਪੀ ਰੇਟ ਦੁਨੀਆ ਸਭ ਤੋਂ ਅੱਗੇ ਹੈ। ਪਰ ਫਿਰ ਵੀ ਸਵਾਲ ਇਹੀ ਹੈ ਕਿ ਕਦੋਂ ਤੱਕ ਇਹ ਮੁਫਤ ਦੀਆਂ ਰਿਉੜੀਆਂ ਅਸੀਂ ਖਾਂਦੇ ਰਹਾਂਗੇ? ਦਰਸ਼ਕੋ, ਅੱਜ ਦੇ ਮੁੱਦੇ 'ਚ ਇੰਨਾ ਹੀ। ਕੱਲ ਫਿਰ ਕਿਸੇ ਹੋਰ ਮੁੱਦੇ ਤੇ ਗੱਲ ਕਰਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
For all your immigration family law needs, call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, find authentic Indian cuisine, or scan Q R code to contact us. Pizza Twist, taste with twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.